ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta channel 'ਤੇ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੇ ਰੇਟ ਵਿਖਾਉਣ ਨੂੰ ਕੋਟਕਪੂਰਾ ਮੰਡੀ ਦੇ ਵਿੱਚ ਜੀ ਤੂੜੀ ਦੇ ਜੀ। ਤੇ ਅੱਜ ਤਰੀਕ ਦੀ ਗੱਲ ਕਰੀਏ ਤਾਂ ਇੱਕ ਤਰੀਕ ਹੋ ਗਈ ਜੀ ਤੇ ਟਾਈਮ ਜਿਹੜਾ ਤੂੜੀ ਦਾ ਸਾਢੇ ਸੱਤ ਵਜੇ ਦਾ ਜੀ। ਤੇ ਪਹਿਲੀ ਟਰਾਲੀ ਤੋਂ ਸ਼ੁਰੂ ਕਰਦੇ ਹਾਂ ਜੀ। ਲੈ ਵੀ ਆਇਓ ਬਈ।
ਬਾਹਰ ਦੀ ਤੂੜੀ ਆਈ ਨਿਕਲੂ ਬਾਈ, ਬਾਹਰ ਦੀ ਤੂੜੀਆਂ ਦੇ ਨਾਲ ਦੀ ਨਿਕਲੂਗੀ ਬਾਈ। ਬੋਲੋ, ਇੱਧਰ ਨੂੰ ਹੋ ਜਾਓ ਯਾਰ ਪਿੰਦੇ। ਬੋਲੋ ਜੀ ਬੋਲੋ। ਕੀ ਗੱਲ ਸੌਂ ਜੇ ਤੁਸੀਂ ਅੱਜ? ਤਿੰਨ ਸੌ ਰੁਪਇਆ ਯਾਰ, ਨਹੀਂ ਬੋਲਦੇ ਬਸ। ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ। ਆਇਆ ਬੋਲੂ ਆਇਆ। ਤਿੰਨ ਸੌ ਰੁਪਇਆ ਤੂੜੀ ਬਾਹਰ ਦੀ ਆਈ ਨਿਕਲੂਗੀ ਬਾਈ। ਤਿੰਨ ਸੌ ਰੁਪਇਆ
ਬਾਹਰ ਦੀ।
ਹਾਂ, ਤੂੜੀ ਆਈ ਨਿਕਲੂਗੀ।
ਅੱਜ ਹੀ ਆਈ ਕਿ ਅੱਗੇ ਵੀ ਆਉਂਦੀ ਸੀ?
ਪਹਿਲਾਂ ਵੀ ਆਉਂਦੀ ਰਹੀ ਆ, ਪਹਿਲਾਂ ਕੰਮ ਕਰਨ ਲੱਗ ਗਏ ਸੀ ਬੰਦ ਜੈਲਦਾਰ
ਬੋਲੋ ਲੇੜੇ ਲਾ ਦਿਓ। ਸੋ ਬੁੜੇ ਦੀ ਉਹ ਤਾਂ ਪੁਰਾਣਾ
ਬਾਈ, ਆਉਣੀ ਕਿੱਥੇ ਗੱਲ?
ਜਾਉਣਾਂਗੇ ਜ਼ਿਆਦਾ ਹੋ ਗਏ।
ਤਿੰਨ ਸੌ ਵੀਹ ਰੁਪਏ, ਚਾਲੀ, ਸਾਢੇ ਤਿੰਨ ਸੌ, ਸੱਤਰ, ਅੱਸੀ, ਨੱਬੇ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ, ਤਿੰਨ ਸੌ ਨੱਬੇ, ਚਾਰ ਸੌ, ਚਾਰ ਸੌ
ਸਾਢੇ ਤਿੰਨ ਸੌ, ਤਿੰਨ ਸੌ ਸੱਤਰ, ਅੱਸੀ ਕਰ, ਨੱਬੇ ਕਰ ਦੋ, ਇੱਕ ਮਿੰਟ ਜੀ, ਚਾਰ ਸੌ, ਚਾਰ ਸੌ ਪੰਜ,
ਪੰਜ, ਦਸ,
ਵੀਹ ਕਰ ਦੋ,
ਵੀਹ, ਪੱਚੀ,
ਤੀਹ,
ਤੀਹ,
ਹੋ ਗਈ ਬੰਦੀ।
ਪੈਂਤੀ, ਚਾਰ ਸੌ ਪੈਂਤੀ ਰੁਪਏ, ਚਾਰ ਸੌ ਪੈਂਤੀ ਬੋਲਾਂਗੇ ਨਾ, ਚਾਰ ਸੌ ਪੈਂਤੀ ਰੁਪਏ ਜਾਏਗਾ।
ਲਓ ਜੀ, ਚਾਰ ਸੌ ਤੇ ਪੈਂਤੀ ਰੁਪਏ ਜਿਹੜੀ ਪਹਿਲੀ ਟਰਾਲੀ ਜਿਹੜੀ ਰੇਟ ਲੱਗ ਗਿਆ ਜੀ। ਪਹਿਲੀ ਟਰਾਲੀ ਦਾ ਚਾਰ ਸੌ ਤੇ ਪੈਂਤੀ ਰੁਪਏ ਟੌਪ ਦਾ ਰੇਟ ਲੱਗ ਗਿਆ ਜੀ। ਦੂਸਰੇ ਨਾਲ ਕੋਲ ਚੱਲਦੇ ਨਗ ਜਿਹੜੇ ਅੱਜ ਜੀ ਚਾਰ ਆਏ ਆ ਕੋਟਕਪੂਰਾ ਦੀ ਮੰਡੀ ਵਿੱਚ ਜੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਜੁੜੇ ਰਹੋ ਵੀਡੀਓ ਦੇ ਨਾਲ ਫਿਰ ਜੀ। ਤੇ ਆ ਜਾਓ ਜੀ।
ਅੰਦਰ ਦੀ ਤੂੜੀ ਬੋਲੋ ਬਈ, ਬੋਲੋ ਬੋਲੋ।
ਸਾਢੇ ਤਿੰਨ ਸੌ,
ਸਾਢੇ ਤਿੰਨ ਸੌ ਜੀ, ਸੱਠ, ਪੈਂਹਠ, ਅੱਸੀ, ਪਚਾਸੀ, ਚਾਰ ਸੌ ਪੰਜ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ, ਦਸ, ਪੰਦਰਾਂ, ਚਾਰ ਸੌ ਪੰਦਰਾਂ ਰੁਪਏ। ਬੋਲਾਂ ਕਿ
ਚਾਰ ਸੌ ਵੀਹ,
ਹਾਂ ਬਈ, ਜਾਏਗਾ ਇਹ ਕਿੱਥੇ ਕਰਨਾ? ਬੋਲ ਬੋਲ, ਠੀਕ ਆ। ਪੰਜ ਸੌ ਰੁਪਇਆ ਕਿਰਾਇਆ ਮਿਲੂਗਾ। ਬੋਲੋ ਜੀ, ਜਾਏਗਾ? ਵੀਹ ਰੁਪਏ ਵੀ, ਚਾਰ ਸੌ ਵੀਹ ਰੁਪਏ, ਹਾਂ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਰ ਸੌ ਪੈਂਤੀ ਰੁਪਏ।
ਤੀਹ,
ਬੋਲਾਂਗੇ ਨਾ? ਚਾਰ ਸੌ ਪੈਂਤੀ ਰੁਪਏ ਜੀ।
ਲਓ ਜੀ, ਇਹ ਵੀ ਜਿਹੜੀ ਚਾਰ ਸੌ ਤੇ ਪੈਂਤੀ ਰੁਪਏ ਜਿਹੜੀ ਜਾਵੜੀ ਸਿਰਾ ਰੇਟ ਜਿਹੜਾ ਦੂਸਰੀ ਟਰਾਲੀ ਦਾ ਵੀ ਉਹੀ ਰੇਟ ਲੱਗਾ ਜੀ। ਪਹਿਲੀ ਦਾ ਵੀ ਚਾਰ ਸੌ ਪੈਂਤੀ ਤੇ ਦੂਸਰੀ ਟਰਾਲੀ ਦਾ ਵੀ ਚਾਰ ਸੌ ਤੇ ਪੈਂਤੀ ਰੁਪਏ ਲੱਗ ਗਿਆ ਜੀ। ਤੇ ਆਇਓ ਵੀ ਦੋ ਨਗ ਰਹਿ ਗਏ ਜਿਹੜੇ ਲਾਸਟ ਜੀ। ਕੱਲ ਦਾ ਰੇਟ ਤਾਂ ਲੈ ਗਿਆ ਸੀਗਾ ਬਈ, ਕੱਲ ਦਾ ਰੇਟ ਜਿਹੜਾ ਪਹਿਲੀ ਟਰਾਲੀ ਲੈ ਗਈ ਸੀ ਚਾਰ ਸੌ ਤੇ ਪਝੱਤਰ ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਸੀਗਾ ਜੀ। ਅੱਜ ਵੇਖਦੇ ਆਂ ਵੀ ਉੱਥੋਂ ਤੱਕ ਪਹੁੰਚ ਪਾਊਗਾ ਜਾਂ ਨਹੀਂ ਬਾਈ ਜੀ। ਤੇ ਵੀਡੀਓ ਨਾਲ ਜੁੜੇ ਰਹੋ ਜੇ ਬਸ ਤੁਸੀਂ। ਤੇ ਆਇਓ ਕੁਆਲਿਟੀ ਵੇਖੋ ਤੂੜੀ ਦਾ ਜੀ, ਵਾਊਚਰ ਵੇਖੋ ਜੀ। ਲਓ ਲਓ ਬਈ, ਗਾਹਕ ਗੂਕ ਚੰਗੇ ਆ ਜੀ। ਅੱਜ ਕੋਟਕਪੂਰਾ ਦੀ ਮੰਡੀ ਵਿੱਚ ਰੌਣਕ ਲੱਗੀ ਪਈ ਆ ਜੀ। ਲਓ ਜੀ, ਤੀਸਰੇ ਨਗ ਜੀ।
ਅੰਦਰ ਦੀ ਆ ਵੀਰੇ, ਹਾਂਜੀ, ਅੰਦਰ ਦੀ ਬਾਹਰ ਦੀ? ਅੰਦਰ ਦੀ, ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਲਓ ਜੀ,
ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ। ਹਾਂ ਬਈ, ਤਿੰਨ ਸੌ ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਚਾਰ ਸੌ ਪੱਚੀ ਰੁਪਏ। ਹਾਂ ਬਈ, ਬੋਲਣਾ। ਚਾਰ ਸੌ ਪੱਚੀ ਰੁਪਏ ਬਾਈ।
ਲਓ ਜੀ, ਚਾਰ ਸੌ ਪੱਚੀ ਰੁਪਏ ਜਿਹੜਾ ਤੀਸਰੀ ਟਰਾਲੀ ਦਾ ਰੇਟ ਲੱਗ ਗਿਆ ਜੀ। ਟੌਪ ਦਾ ਰੇਟ ਜਿਹੜਾ ਚਾਰ ਸੌ ਤੇ ਪੱਚੀ ਰੁਪਏ ਜਿਹੜਾ ਲੱਗ ਗਿਆ ਜੀ। ਪਹਿਲੀ ਟਰਾਲੀ ਗਈ ਹੈ ਜੀ ਚਾਰ ਸੌ ਤੇ ਪੈਂਤੀ ਰੁਪਏ ਤੇ ਦੂਸਰੀ ਟਰਾਲੀ ਦਾ ਵੀ ਉਹੀ ਰੇਟ ਲੱਗਿਆ ਜੀ ਤੇ ਇਹਦਾ ਲੱਗਿਆ ਜਿਹੜਾ ਚਾਰ ਸੌ। ਲਓ ਬਈ, ਕੁਆਲਿਟੀ ਵੇਖੋ ਜੀ, ਲਾਸਟ ਨਗ ਰਹਿ ਗਿਆ।
ਇਹ ਬਦਲ ਨਹੀਂ ਜਾਂਦਾ ਯਾਰ।
ਭਾਈ ਅੰਦਰ ਦੀ ਸਮਝ ਨੂੰ ਤਰਪਾਲ ਪਾਈ ਵੀ ਆ ਸਾਰੀ ਪੰਪ ਦੇ ਉੱਤੇ।
ਲਓ ਜੀ, ਇਹ ਵੇਣੇ ਬਈ ਕਿੱਥੋਂ ਕੁ ਲੈ ਕੇ ਤੇ ਕਿੱਥੋਂ ਕੁ ਤੱਕ ਜਾਂਦਾ ਰੇਟ ਜੀ।
ਤੂੰ ਆਈ
ਹਾਂ ਭਾਈ
ਉਹ ਮੰਨ ਕੇ ਚੱਲ ਤਰਪਾਲ ਦੂਰੀ ਕਰਕੇ ਪਾਈ ਵੀ ਉੱਤੇ ਐਸਪੀ ਵਾਲੀ ਤਰਪਾਲ।
ਜੋਨੀ ਉਰੇ ਹੋ ਜਾਓ ਭਾਈ, ਉਰੇ ਹੋ ਜਾਓ।
ਐਨ ਹੋ ਜਾਓ ਭਰਾਵਾ।
ਜਿੱਤ ਕੱਲ ਜਾਓਗੇ ਆ ਵੇ ਗੁਰੂ ਘਟਾ ਦੇ ਨਾਲ ਉਰਲੇ ਪਾਸੇ ਖਾਲੀ ਤੁਲੀ ਆਪਣੀ, ਪੰਜ ਸੌ ਰੁਪਇਆ ਤੇਰਾ ਖਰਚਾ ਮਿਲੂਗਾ।
ਜਾਣਾ ਜੱਤ ਗੱਲ ਬਾਪੂ, ਚੱਲ ਜਾ ਵੜਾਂਗੇ ਯਾਰ।
ਜਾਊਗਾ ਬਾਬਾ ਮ- ਮੱਥਾ ਟੇਕੂ ਗੁਰੂ ਘਟਾ।
ਕਿੱਥੇ ਜਾਣਾ?
ਜਿੱਤ
ਜਿੱਤ ਗੱਲ। ਉਹ ਕਿਤੇ ਤਾਂ ਲੈ ਕੇ ਜਾਊ, ਪੰਜਾਬ 'ਚ ਹੀ ਆ।
ਕਿੰਨਾ ਵਜੇ ਹੋਊਗੀ ਜੀ?
ਇਹ ਬਾਈ ਨੌ ਸਾਢੇ ਨੌ ਕੁਇੰਟਲ, ਸਾਢੇ ਕੁ ਨੌ ਕੁਇੰਟਲ ਦਾ।
ਦਸ ਮੰਨ ਲਾ ਬਈ ਯਾਰ। ਬੋਲੋ ਜੀ।
ਚੱਲ ਤਿੰਨ ਸੌ ਤਾਂ ਬੋਲ।
ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਤਰ ਰੁਪਏ, ਅੱਸੀ, ਨੱਬੇ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ।
ਸਾਢੇ ਤਿੰਨ ਸੌ, ਪਚਵੰਜਾ, ਪਝੱਤਰ, ਪਚਾਸੀ, ਪਚਾਨਵੇਂ, ਪੰਜ, ਪੰਦਰਾਂ, ਪੱਚੀ।
ਬੋਲਣਾ ਭਾਈ ਨੇ ਚਾਰ ਸੌ ਤੀਹ ਤਾਂ ਕਿੱਥੇ ਜਾਣੀ?
ਇੱਥੇ ਜਾਣਾ ਪਾਲ ਦੇ।
ਪਾਲ ਪਾਲ।
ਲਓ ਜੀ, ਤਾਂ ਚਾਰ ਸੌ ਤੀਹ ਰੁਪਏ ਜਿਹੜਾ ਸਾਢੇ ਚਾਰ ਸੌ ਨੂੰ ਜਿਹੜਾ ਰੇਟ ਲਾਸਟ ਨਗਦਾ ਪਹੁੰਚ ਗਿਆ ਜੀ। ਤੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਤਿੰਨ ਸੌ ਤੋਂ ਲੈ ਕੇ ਚਾਰ ਸੌ ਪੰਜ ਸੌ ਰੁਪਏ ਦੇ ਵਿੱਚ ਵਿੱਚ ਰੇਟ ਚੱਲੀ ਜਾਂਦਾ ਜੀ ਤੂੜੀ ਦਾ ਬਾਈ ਜੀ। ਤੇ ਲਓ ਜੀ, ਇਹ ਸੀਗੇ ਕੋਟਕਪੂਰਾ ਮੰਡੀ ਦੇ ਤਾਜ਼ੇ ਤਾਜ਼ੇ ਰੇਟ ਜੀ ਤੂੜੀ ਦੇ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਇਹ ਜਿਹੜੀ ਗਈ ਆ ਜੀ, ਇਹ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਜਿਹੜੀ ਪਹੁੰਚ ਗਈ ਹੈ ਜੀ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਬਹੁਤ ਬਹੁਤ ਜੁੜਨ ਵਾਸਤੇ ਜੀ। ਸਾਢੇ ਚਾਰ ਸੌ ਨੂੰ ਗਈ ਆ ਲਾਸਟ ਨਗ ਜੀ। ਹਾਂਜੀ, ਤੇ ਲਓ ਜੀ।